ਆਮ ਆਦਮੀ ਪਾਰਟੀ ਦਾ ਝਾੜੂ ਇੱਕ ਸਮੇਂ ਜਿੰਨਾ ਇਕੱਠਾ ਹੁੰਦਾ ਸੀ, ਹੁਣ ਤੀਲਾ ਤੀਲਾ ਹੋ ਕੇ ਖਿੰਡਦਾ ਨਜ਼ਰ ਆ ਰਿਹਾ ਹੈ। ਕਿਉਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਆਵਾਜ਼ਾਂ ਵੱਖਰੋ ਵੱਖਰੀਆਂ ਨੇ? ਕਿਉਂ ਦਿੱਲੀ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ? ਪੰਜਾਬ ਦੀ ਲੀਡਰਸ਼ਿਪ 'ਚ ਕੀ ਗਲਤੀਆਂ ਰਹੀਆਂ? ਸਾਡੇ ਨਾਲ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਕਿਉਂ ਹਾਰੀ ਹੈ। ਖਹਿਰਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਕਿ ਬਹੁਤ ਸਾਰੇ ਬਿਆਨ ਤੁਹਾਡੇ ਆ ਚੁੱਕੇ ਨੇ, ਪੰਜਾਬ ਦੀ ਲੀਡਰਸ਼ਿਪ 'ਚ ਵੀ ਕੋਈ ਗਲਤੀ ਸੀ ਜਾਂ ਸਿਰਫ ਦਿੱਲੀ ਵਾਲਿਆਂ 'ਚ ਗਲਤੀਆਂ ਸੀ?
ਨਹੀਂ, ਜੇ ਆਪਾਂ ਗਲਤੀ ਦੀ ਗੱਲ ਕਰੀਏ ਤਾਂ ਫਿਰ ਸਮੁੱਚੀ ਕੁੱਲ ਟੋਟਲ ਐਜ਼ ਅ ਪਾਰਟੀ ਦਿੱਲੀ ਦੀ ਵੀ ਤੇ ਸਾਡੇ ਵਾਲਿਆਂ ਦੀ ਵੀ ਗਲਤੀ ਸੀਗੀ।
ਇੱਥੋਂ ਵਾਲਿਆਂ 'ਚ ਕੀ ਗਲਤੀ ਸੀ?
ਲੇਕਿਨ ਲੇਕਿਨ ਇੱਕ ਗੱਲ ਇਸ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰ ਸਕਦਾ ਕਿ ਜਿਹੜਾ ਦਿੱਲੀ ਦੀ ਲੀਡਰਸ਼ਿਪ ਸੀ ਨਾ, ਉਹਨਾਂ ਨੇ ਪੰਜਾਬ ਨੂੰ ਦਿੱਲੀ ਟਾਈਪ ਚੋਣ ਸਮਝ ਕਰਕੇ ਲੜਿਆ। ਦਿੱਲੀ ਜਿਹੜਾ ਨਾ, it's a mixed culture. Chhattisgarh ਤੋਂ ਬੈਠੇ ਨੇ, ਹਰਿਆਣੇ ਤੋਂ ਲੋਕ ਬੈਠੇ ਨੇ, ਮੱਧ ਪ੍ਰਦੇਸ਼, ਯੂਪੀ ਦੇ ਵਿੱਚ ਪੰਜਾਬ ਦਾ ਵੀ ਘਰ ਆ। ਦਿੱਲੀ ਦੇ ਵਿੱਚ ਉਹਨਾਂ ਨੂੰ ਇੱਕ ਅਰਵਿੰਦ ਕੇਜਰੀਵਾਲ ਇੱਕ ਆਈਕਨ ਫਿਗਰ ਮਿਲ ਗਿਆ ਸੀਗਾ ਤੇ ਬਾਕੀਆਂ ਨੂੰ ਸਾਰਿਆਂ ਨੂੰ ਸਿੰਬਲ ਤੇ ਵੋਟ ਪਾਤੀ। ਦਿੱਲੀ ਦੇ ਲੀਡਰਸ਼ਿਪ ਦੇ ਮਨ 'ਚ ਇਹ ਸੀਗਾ ਕਿ ਇਹੀ ਪੈਟਰਨ ਪੰਜਾਬ ਦੇ ਵਿੱਚ ਚੱਲੇਗਾ। ਅਸੀਂ ਉਹਨਾਂ ਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਵਿੱਚ ਲੋਕ ਕੈਂਡੀਡੇਟਸ ਵੀ ਦੇਖਦੇ ਨੇ, ਪੰਜਾਬ ਦੇ ਲੋਕ ਮੁੱਦੇ ਵੀ ਦੇਖਦੇ ਨੇ, ਪੰਜਾਬ ਦੇ ਲੋਕ ਪੰਜਾਬੀਆਂ ਦੇ ਹੱਥ ਕਮਾਂਡ ਮੁਕੰਮਲ ਤੌਰ ਤੇ ਦੇਖਣਾ ਚਾਹੁੰਦੇ, ਕਿਉਂਕਿ ਉਹਨਾਂ ਦੇ ਕੋਲ ਇੱਕ ਆਪਸ਼ਨ ਨਜ਼ਰ ਆ ਰਹੀ ਸੀ। ਕੈਪਟਨ ਅਮਰਿੰਦਰ ਸਿੰਘ ਇੱਕ ਪੁਰਾਣਾ ਚਿਹਰਾ ਉਹਨਾਂ ਦੇ ਕੋਲ ਸੀ, ਪਰਖਿਆ ਹੋਇਆ, ਜਦ ਕਿ ਅਸੀਂ ਆਪਣਾ ਕੋਈ ਚਿਹਰਾ ਹੀ ਨਹੀਂ ਦੇ ਸਕੇ ਉਹਨਾਂ ਦੇ ਮੁਕਾਬਲੇ ਤੇ।
ਨਹੀਂ, ਹੁਣ ਕਿਉਂ ਬੋਲ ਰਹੇ ਹੋ ਤੁਸੀਂ? ਉਦੋਂ ਤੁਹਾਡੇ ਲੀਡਰਾਂ 'ਚ ਕੋਈ ਕਿਉਂ ਨਹੀਂ ਬੋਲਿਆ? ਤੁਸੀਂ ਇੱਕ ਵਾਰ ਬੋਲੇ, ਚੁੱਪ ਕਰਾ ਦਿੱਤੇ ਗਏ, ਕਿਉਂ ਨਹੀਂ ਬੋਲੇ ਉਦੋਂ?
ਹਾਂ, ਨਹੀਂ, ਹਾਂ, ਇਹ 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 ਅੱਛੀ ਗੱਲ ਤੁਸੀਂ ਕਹੀ ਆ।
ਇਹ ਸਾਰੀਆਂ ਗੱਲਾਂ ਪਹਿਲਾਂ ਕਿਉਂ ਨਹੀਂ ਬੋਲੇ?
ਅਸੀਂ ਉਸ ਵਕਤ ਵਿਦਇਨ ਦਾ ਪਾਰਟੀ ਫੋਰਾ, ਮੈਂ ਕੈਂਪੇਨ ਕਮੇਟੀ ਦੀ ਮੀਟਿੰਗ ਵਿੱਚ ਜੋ ਮੈਂ ਤੁਹਾਨੂੰ ਕਹਿ ਰਿਹਾ, ਇਹਦੇ ਨਾਲੋਂ ਦਸ ਗੁਣਾ ਜ਼ਿਆਦਾ ਜ਼ੋਰ ਨਾਲ ਗੱਲਾਂ ਕਹੀਆਂ ਸੀ। ਲੇਕਿਨ ਇਹ ਵੀ ਨਾਲ ਸਾਨੂੰ ਹੁੰਦਾ ਸੀਗਾ ਕਿ ਇੱਕ ਇੱਕ ਪਾਰਟੀ ਵੱਧ ਰਹੀ, ਕਿਉਂਕਿ ਜਿਹੜਾ ਮਾਘੀ ਦਾ ਮੇਲਾ ਸੀ ਨਾ, ਸਾਡਾ ਪੀਕ ਪੁਆਇੰਟ ਸੀਗਾ। ਆਪ ਮੁਹਾਰੇ ਲੱਖਾਂ ਦੀ ਤਾਦਾਦ 'ਚ ਲੋਕ ਇਕੱਠੇ ਹੋਏ ਸੀਗੇ। ਅਸੀਂ ਜਿੱਤ ਜਾਣਾ ਸੀ, ਪਾਰਟੀ ਪੰਜਾਬ ਜਿੱਤਣੀ ਸੀ ਅਵਸ਼, ਲੇਕਿਨ ਅਸੀਂ ਇਸ ਕਰਕੇ ਨਹੀਂ ਬੋਲੇ ਕਿ ਲੋਕ ਕਹਿਣਗੇ ਕਿ ਇਹ ਪਹਿਲਾਂ ਕਾਂਗਰਸ 'ਚ ਲੜਿਆ ਤੇ ਹੁਣ ਆਣ ਕੇ ਆਮ ਆਦਮੀ ਪਾਰਟੀ ਦੇ ਜਿਹਨੇ ਬਖੇਰਾ ਖੜਾ ਕਰ ਦਿੱਤਾ। ਮੈਂ ਇਸ ਕਰਕੇ ਚੁੱਪ ਰਿਹਾ। ਮੈਂ ਅੰਦਰ ਸਭ ਕੁਝ ਕਹਿ ਦਿੱਤਾ ਸੀ, ਅਰਵਿੰਦ ਕੇਜਰੀਵਾਲ ਹੁਣਾਂ ਨੂੰ ਕਹਿ ਦਿੱਤਾ ਸੀ, ਸੰਜੇ ਸਿੰਘ ਦੁਰਗੇਸ਼ ਹੁਣਾਂ ਨੂੰ ਕਹਿ ਦਿੱਤਾ ਸੀ, ਪੰਜਾਬ ਦੀ ਲੀਡਰਸ਼ਿਪ ਦੀ ਹਾਜ਼ਰੀ 'ਚ ਕਹਿ ਦਿੱਤਾ ਸੀਗਾ that we have to change track ਤੇ ਸਾਰੀ ਕੰਟਰੋਲ ਤੁਸੀਂ ਪੰਜਾਬ ਦੀ ਲੀਡਰਸ਼ਿਪ ਤੇ ਦਿਓ। ਤੁਸੀਂ ਜਿੱਦਾਂ ਨੈਸ਼ਨਲ ਪਾਰਟੀਆਂ ਦੇ ਆਗੂ ਰਹਿੰਦੇ ਨੇ, ਸਾਡੇ ਸਤਿਕਾਰਯੋਗ ਹੋ ਤੁਸੀਂ, you please refrain from coming in the front. ਇਹ ਆਪ ਹੀ ਸਿੱਧੇ ਮੂਹਰੇ ਆਣ ਕੇ ਜਦੋਂ ਆ ਗਏ ਲੋਕਾਂ ਦੇ ਵਿੱਚ, ਲੋਕਾਂ ਨੂੰ ਐ ਔਰ ਵਿਰੋਧੀ ਹਮੇਸ਼ਾ ਕਹਿ ਰਹੇ ਸੀਗੇ ਕਿ ਇਹ ਬਾਹਰਲਿਆਂ ਦੀ ਪਾਰਟੀ ਆ, ਇਹ ਭਈਆਂ ਦੀ ਪਾਰਟੀ ਆ। ਉਹਨੂੰ ਆਪ ਹੀ ਕਨਫਰਮ ਕਰਦੇ ਰਹੇ ਆਪਣੀ ਓਵਰ ਪਾਰਟਿਸਿਪੇਸ਼ਨ ਦੇ ਨਾਲ। ਇਹ ਸਾਰੀਆਂ ਗੱਲਾਂ ਕਹੀਆਂ, ਲੇਕਿਨ ਉਸ ਵਕਤ ਉਹਨਾਂ ਨੂੰ ਐ ਲੱਗਿਆ ਕਿ ਨਹੀਂ, ਇਹ ਇੱਥੇ ਅਸੀਂ ਕਿਸੇ ਨੂੰ ਖੜਾ ਕਰਤਾ ਤੇ ਝਾੜੂ ਦਾ ਨਿਸ਼ਾਨ ਦੇ ਦਿੱਤਾ ਤਾਂ ਇਲੈਕਸ਼ਨ ਜਿਹੜੀ ਜਿੱਤੀ ਜਾਵੇਗੀ। ਇਹ ਉਹਨਾਂ ਦੀ ਗਲਤਫਹਿਮੀ ਸੀ। ਮੈਂ ਸਮਝਦਾ ਕਿ ਇਹ ਐਕਸਪੈਰੀਮੈਂਟ ਉਹਨਾਂ ਨੇ ਜ਼ਰੂਰ ਕਰ ਲਿਆ ਵਾ, ਲੇਕਿਨ ਉਹ ਇਹ ਐਕਸਪੈਰੀਮੈਂਟ ਉਹਨਾਂ ਦਾ ਹੋ ਗਿਆ ਫੇਲ। ਹੋ ਸਕਦਾ ਉਹਨਾਂ ਦਾ ਕਸੂਰ ਨਹੀਂਗਾ, ਇੰਟੈਂਸ਼ਨਲ ਨਹੀਂਗਾ। ਉਹਨਾਂ ਨੇ ਵੀ ਆਪਣੇ ਵੱਲੋਂ ਪੰਜਾਬ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ ਆ, ਪੁਰਜ਼ੋਰ ਹਰ ਤਰ੍ਹਾਂ ਦੀ ਸਟ੍ਰੈਟਜੀ ਬਣਾਈ, ਡੋਰ ਟੂ ਡੋਰ ਕੈਂਪੇਨ ਬਣਾਇਆ, ਐਲਈਡੀਜ਼ ਦਾ ਇੱਕ ਨਵੇਂ ਤਰ੍ਹਾਂ ਦਾ ਕੈਂਪੇਨ ਡਿਜ਼ਾਈਨ ਕੀਤਾ ਗਿਆ ਆਮ ਆਦਮੀ ਪਾਰਟੀ ਵੱਲ, ਪਰ ਉਹ ਕੈਂਪੇਨ ਪੰਜਾਬ ਦੇ ਵਿੱਚ ਉਹ ਤਜਰਬਾ ਕਾਮਯਾਬ ਨਹੀਂ ਹੋ ਸਕਿਆ।
ਲੋਕ ਤਾਂ ਕਹਿੰਦੇ ਆ ਖਹਿਰਾ ਦੀ ਵੀ ਗਲਤੀ ਸੀ, ਖਹਿਰਾ ਨੇ ਪ੍ਰੈਸ ਕਾਨਫਰੰਸ ਕਰਤੀ ਸੀ ਕਿ ਬਾਹਰ ਜਾਓ, ਦਿੱਲੀ ਵਾਲੇ ਬਾਹਰ ਜਾਓ, ਉਹਦਾ ਇੱਕ ਨੈਗੇਟਿਵ ਇੰਪ੍ਰੈਸ਼ਨ ਗਿਆ।
ਨਹੀਂ, ਮੈਂ ਇਦਾਂ ਦੀ ਕੋਈ, ਮੈਂ ਬੜੇ ਵੈਲ ਵਰਡਡ ਤਰੀਕੇ ਨਾਲ ਕਿਹਾ। ਜਦੋਂ ਹੁਣ ਛੋਟੇਪੁਰ ਨੂੰ ਕੱਢਿਆ ਸੀਗਾ, ਮੈਂ ਸਿਰਫ ਇੱਕ ਸ਼ਬਦ ਬੋਲਿਆ ਸੀਗਾ ਕਿ ਉਹ ਸੁੱਚਾ ਸਿੰਘ ਛੋਟੇਪੁਰ ਨੂੰ ਕੱਢਣਾ ਮੰਦਭਾਗਾ ਸੀਗਾ। ਇੰਨਾ ਵੀ ਨਹੀਂ ਕਹਿ ਸਕਦਾ ਮੈਂ? And I I turned out to be correct. Chhotepur ਬਜ਼ਾਤੇ ਖੁਦ ਪਾਰਟੀ ਬਣਾ ਕੇ ਸਾਡਾ ਨੁਕਸਾਨ ਨਹੀਂ ਕਰਕੇ ਗਿਆ, ਲੇਕਿਨ ਜਿਸ ਢੰਗ ਦੇ ਨਾਲ ਛੋਟੇਪੁਰ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ।
ਜੇ ਤੁਸੀਂ ਬੋਲਦੇ ਸੀ, ਹੋਰ ਲੀਡਰਾਂ ਨੂੰ ਕੀ ਹੋ ਗਿਆ ਸੀਗਾ, ਕਿਉਂ ਚੁੱਪ ਸੀਗੇ?
ਕੁਛ ਨਾ ਕੁਛ ਸੱਜਣ ਅੰਦਰੋਂ ਬੋਲਦੇ ਸੀਗੇ, ਸਾਰੇ ਨਹੀਂ ਸੀ ਬੋਲਦੇ। ਇੱਕ ਸਾਡੇ 'ਚ ਵੀ ਨੁਕਸ ਸੀਗਾ ਕਿ ਜਦੋਂ ਅਸੀਂ ਕੋਈ ਜਦੋਂ ਅਸੀਂ ਦਿੱਲੀ ਵਾਲਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀਗੇ, ਕੁਝ ਸਾਡੀ ਪਾਰਟੀ ਦੇ ਕੁਲੀਗਸ ਇਦਾਂ ਦੇ ਸੀਗੇ ਜਿਹੜੇ ਉਹਨਾਂ ਨੂੰ ਜ਼ਿਆਦਾ ਜੀ ਹਜ਼ੂਰੀ ਕਰਦੇ ਸੀਗੇ, ਉਹਨਾਂ ਨੂੰ ਉਹਨਾਂ ਨੂੰ ਗਰਾਊਂਡ ਰਿਐਲਿਟੀ ਦਾ ਪਤਾ ਹੀ ਨਹੀਂ ਲੱਗਣ ਦਿੰਦੇ ਸੀ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਕੈਂਡੀਡੇਟਸ ਤੋਂ ਬਗੈਰ ਪੰਜਾਬ ਹਰ ਉਮੀਦਵਾਰ ਦੇਖਦਾ। ਤੁਹਾਨੂੰ ਮੈਂ ਭੁਲੱਥ ਦਾ ਐਗਜ਼ਾਮਪਲ ਦਿੰਦਾ। ਸਾਰੇ ਆਲੇ ਦੁਆਲੇ ਹਵਾ ਕਾਂਗਰਸ ਦੀ ਚੱਲਦੀ ਸੀ, ਮਾਝਾ ਸਵੀਪ ਸੀਗਾ, ਦੁਆਬੇ ਵਿੱਚ ਵੀ ਕਾਂਗਰਸ ਜਿੱਤ ਰਹੀ ਸੀਗੀ। ਭੁਲੱਥ ਦੀ ਸੀਟ ਤੇ ਕਾਂਗਰਸ ਦੇ ਉਮੀਦਵਾਰ ਨੂੰ ਮਹਿਜ਼ ਉਨਾਹਠ ਸੌ ਵੋਟ ਪਈ ਹੈ, ਜ਼ਮਾਨਤ ਜ਼ਬਤ ਹੋ ਗਈ। ਇੱਥੋਂ ਕੀ ਅਸੀਂ ਸਬਕ ਸਿੱਖਦੇ ਕਿ ਪੰਜਾਬ ਦੇ ਲੋਕ ਪਰਖਦੇ ਨੇ ਚੰਗੀ ਤਰ੍ਹਾਂ ਬੰਦੇ ਨੂੰ, ਫਿਰ ਵੋਟ ਪਾਉਂਦੇ ਨੇ।
ਬੀਬੀ ਜਗੀਰ ਕੌਰ ਤਾਂ ਕਹਿੰਦੀ ਰਲ ਗਏ ਨਾ ਕਾਂਗਰਸੀ ਤੇ ਖਹਿਰਾ ਆਪਸ 'ਚ ਰਲ ਗਏ।
<laughs> ਉਹਦਾ ਬੀਬੀ ਦਾ ਕੈਂਡੀਡੇਟ ਸੀ ਜਿਹੜਾ ਕਾਂਗਰਸ ਦਾ ਕੈਂਡੀਡੇਟ ਸੀ, ਉਲਟਾ ਉਹ ਰਲੇ ਹੋਏ ਸੀਗੇ।
ਹਾਂ ਹਾਂ,
ਸੋ ਇਸ ਲਈ ਉਹ ਮੈਂ ਕਹਿਣ ਦਾ ਮੇਰਾ ਭਾਵ ਸੀਗਾ ਕਿ ਪੰਜਾਬ ਦੇ ਲੋਕ ਪੰਜਾਬੀਅਤ, ਪੰਜਾਬ ਦੇ ਮੁੱਦੇ, ਪੰਜਾਬ ਦੇ ਲੋਕਾਂ ਦੀ ਬੜੀ ਤਿੱਖੀ ਅੱਖ ਰੱਖਦੇ ਨੇ। ਇਹ ਇਹੀ ਗਲਤ
ਜਿਹੜੇ ਤੁਸੀਂ ਇਹ ਕਹਿ ਰਹੇ ਹੋ, ਜਿਹੜੇ ਲੀਡਰ ਚੁੱਪ ਕਰਦੇ ਸੀ, ਜਿਹੜੇ ਲੋਕ ਜੀ ਹਜ਼ੂਰੀ ਕਰਦੇ ਸੀ, ਕੌਣ ਸੀਗੇ?
ਨਹੀਂ, ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਆਪਣੇ ਕੁਲੀਗਸ ਨੇ। ਹੁਣ ਉਹਨਾਂ ਨੂੰ ਵੀ ਅਹਿਸਾਸ ਹੋ ਗਿਆ ਕਿ ਸਾਡਾ ਜਿਹੜਾ ਇਹ ਕੰਮ ਸੀਗਾ ਗਲਤ ਸੀਗਾ। ਅਗਰ ਅਸੀਂ ਪੰਜਾਬ ਦੇ ਲੋਕ ਸਾਰੇ ਅੱਛੇ ਤਰੀਕੇ ਨਾਲ ਯੂਨਾਈਟ ਹੋ ਕੇ ਦਿੱਲੀ ਵਾਲਿਆਂ ਨੂੰ ਪਹਿਲਾਂ ਸਮਝਾ ਦਿੰਦੇ ਕਿ ਹਾਂ, you are our head of the party, ਜਿੱਦਾਂ ਦੂਸਰੀਆਂ ਨੈਸ਼ਨਲ ਪਾਰਟੀ ਦੇਖੋ ਤੁਸੀਂ, ਕੀ ਸੋਨੀਆ ਗਾਂਧੀ, ਰਾਹੁਲ ਗਾਂਧੀ ਇੱਦਾਂ ਕਦੀ ਇੰਟਰਫੇਅਰ ਕਰਦੇ ਨੇ ਪੰਜਾਬ ਦੇ ਵਿੱਚ? ਰਾਹੁਲ ਗਾਂਧੀ ਅਮਰਿੰਦਰ ਸਿੰਘ ਨੂੰ ਕਦੀ ਵੀ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਸੀ ਬਣਾਉਣਾ ਚਾਹੁੰਦਾ। He did not like him. ਮੇਰੇ ਨਾਲ ਸ਼ੇਅਰ ਹੋਇਆ ਕਈ ਵਾਰ ਵਿਦਇਨ ਪਾਰਟੀ ਫੋਰਾ ਵਿੱਚ, ਲੇਕਿਨ ਅਲਟੀਮੇਟਲੀ ਉਹਨਾਂ ਨੇ ਆਣ ਕੇ ਪਾਰਟੀ ਦਾ ਹਿੱਤ ਦੇਖਿਆ, ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣੀ ਕਿ ਅਮਰਿੰਦਰ ਸਿੰਘ ਦੇ ਨਾਮ ਤੇ ਇਲੈਕਸ਼ਨ ਲੜੀ ਜਾਊਗੀ ਔਰ ਇਹ ਜਿਹੜੀ ਜਿੱਤ ਹੋਈ ਆ, ਇਹ ਅਮਰਿੰਦਰ ਸਿੰਘ ਦੀ ਜਿੱਤ ਹੋਈ ਆ, ਇਹ ਕਾਂਗਰਸ ਦੀ ਜਿੱਤ ਨਹੀਂ ਹੋਈ। ਇਸ ਲਈ ਦਿੱਲੀ ਦੀ ਲੀਡਰਸ਼ਿਪ ਆਮ ਆਦਮੀ ਪਾਰਟੀ ਨੂੰ ਸਮਝ ਨਹੀਂ ਆਈ ਕਿ ਅਸੀਂ ਪੰਜਾਬ ਦੀ ਇਲੈਕਸ਼ਨ ਪੰਜਾਬੀਆਂ ਦੇ ਸਿਰ ਦੇ ਉੱਤੇ ਲੜਦੇ, ਇਹਨਾਂ ਦੇ ਇਸ਼ੂਜ਼ ਨੂੰ ਫਰੇਮ ਕਰਦੇ, ਇਹਨਾਂ ਦੇ ਰਾਹੀਂ ਲੜਦੇ ਔਰ ਇੱਕ ਚੀਫ ਮਿਨਿਸਟਰ ਦਾ ਕੈਂਡੀਡੇਟ ਦੇ ਦਿੰਦੇ। ਇਹ ਵੀ ਗਲਤਫਹਿਮੀਆਂ ਬਾਹਰ ਕਿ ਬਹੁਤ ਲੜਾਈ ਸੀ, ਕੋਈ ਲੜਾਈ ਨਹੀਂ ਸੀ, ਕਿਸੇ ਨੂੰ ਬਣਾ ਦਿੰਦੇ।
ਕੌਣ ਹੋਣਾ ਚਾਹੀਦਾ ਸੀ? ਕੌਣ ਹੋਣਾ ਚਾਹੀਦਾ ਸੀ?
I will not name anybody, at least I was not in the race. ਮੈਂ ਰਿਪੀਟਡਲੀ ਕਿਹਾ ਪਾਰਟੀ ਦੇ ਵਿੱਚ ਕਿ ਤੁਸੀਂ ਜਿਸ ਵੀ ਕਿਸੇ ਵਿਅਕਤੀ ਯੋਗ ਨੂੰ ਸਮਝਦੇ, ਟੈਲੀਵਿਜ਼ਨ 'ਚ ਵੀ ਬਹੁਤ ਵਾਰੀ ਕਿਹਾ, ਅਗਰ ਅਸੀਂ ਕੋਈ ਚਿਹਰਾ ਸਾਹਮਣੇ ਲਿਆਉਂਦੇ ਘੱਟੋ ਘੱਟ ਇਹ ਤਾਂ ਪਤਾ ਲੱਗ ਜਾਂਦਾ। ਜਦੋਂ ਅਸੀਂ ਕਹਿੰਦੇ ਰਹੇ ਕਿ ਪੰਜਾਬੀ ਬਣਾਵਾਂਗੇ, ਪੰਜਾਬ ਦਾ ਬੰਦਾ ਬਣਾਵਾਂਗੇ, ਲਾਗੇ ਜਾ ਕੇ ਕਹਿਤਾ ਜੀ ਐਮਐਲਏ ਚੁਣਨਗੇ, ਤਾਂ ਪੰਜਾਬ ਦੇ ਵੋਟਰਸ ਨੂੰ ਖਦਸ਼ਾ ਹੋ ਗਿਆ ਕਿ ਜੇ ਇਹਨਾਂ ਦੀ ਅਸੀਂ ਸਰਕਾਰ ਬਣਾਤੀ ਪਤਾ ਨਹੀਂ ਕੌਣ ਬਣੂਗਾ, and Punjab will never tolerate this. ਅਸੀਂ ਤਾਂ
ਤੁਹਾਨੂੰ ਲੱਗਦਾ ਕੇਜਰੀਵਾਲ ਵੀ ਮੁੱਖ ਮੰਤਰੀ ਬਣ ਸਕਦੇ ਸੀ?
ਮੈਨੂੰ ਹੁਣ ਮੈਂ ਇਹ ਹਾਈਪੋਥੈਟੀਕਲ ਗੱਲ ਹੋ ਗਈ ਨਾ, I I really don't know ਕਿ ਕੀ ਉਹਨਾਂ ਦੇ ਮਨ ਵਿੱਚ ਸੀਗਾ, ਉਹਨਾਂ ਨੇ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਕੈਂਡੀਡੇਟ ਕਿਉਂ ਨਹੀਂ ਦਿੱਤਾ? They should have given it.
ਕੀ ਲੱਗਦਾਗਾ ਹੁਣ ਦਿੱਲੀ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ?
ਨਹੀਂ, ਉਦੋਂ ਸਾਡੀ ਕੈਂਡੀਡੇਟਸ ਦੀ ਮੀਟਿੰਗ ਹੋਈ ਸੀ, ਛੇ ਘੰਟੇ ਸਾਰੀਆਂ ਬੜਾ ਖੁੱਲ੍ਹ ਕੇ ਗੱਲਾਂ ਹੋਈਆਂ ਨੇ, ਤਾਂ ਨਿਚੋੜ ਉਹਦਾ ਇਹੀ ਸੀਗਾ ਜੋ ਮੈਂ ਤੁਹਾਨੂੰ ਕਿਹਾ ਵਾ ਕਿ ਲੋਕਾਂ ਨੇ ਮਹਿਸੂਸ ਕੀਤਾ ਕਿ ਚਾਹੇ ਉਹਨਾਂ ਨੇ ਆਪਣੀ ਪੂਰੀ ਤਨਦੇਹੀ ਇਮਾਨਦਾਰੀ ਨਾਲ ਯਤਨ ਕੀਤੇ, ਉਹਨਾਂ ਦਾ ਐਕਸਪੈਰੀਮੈਂਟ ਪੰਜਾਬ ਦੇ ਵਿੱਚ ਫੇਲ ਹੋ ਗਿਆ। ਅਸੀਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅਰਵਿੰਦ ਕੇਜਰੀਵਾਲ ਸਾਡਾ ਨੈਸ਼ਨਲ ਲੀਡਰ ਹੈ। ਜਿੱਤਾਂ ਹਾਰਾਂ ਪਾਰਟੀਆਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਵਾ। ਮੇਰੀ ਹੁਣ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਪਲੀਜ਼ ਪੰਜਾਬ ਚੋਂ ਵਿਡਰਾਅ ਕਰੋ। ਪੰਜਾਬ ਦੀ ਕੁੱਲ ਖੁਦ ਮੁਖਤਿਆਰੀ ਜਿਹੜੀ ਆ ਪੰਜਾਬ ਦੇ ਆਗੂਆਂ ਦੇ ਹੱਥ ਦੇ ਦਿਓ। ਸਾਨੂੰ ਪ੍ਰੈਜ਼ੀਡੈਂਟ ਦੇ ਨਾਲ ਇੱਕ ਵਰਕਿੰਗ ਕਮੇਟੀ ਚਾਹੀਦੀ ਹੈ ਜਿਹੜੀ ਪੰਦਰਾਂ ਵੀਹ ਆਦਮੀਆਂ ਦੀ ਜਿਹੜੀ ਐਗਜ਼ੈਕਟਿਵ ਹੋਵੇ, ਜਿਹੜੀ ਪੰਜਾਬ ਨੂੰ ਪਾਰਟੀ ਨੂੰ ਚਲਾਵੇ। ਬਹੁਤ ਸਾਰੀਆਂ ਫਰੰਟਲ ਆਰਗੇਨਾਈਜੇਸ਼ਨਸ ਪੰਜਾਬ ਦੇ ਵਿੱਚ ਕ੍ਰਿਸ ਕ੍ਰਾਸ ਬਣਿਆ ਨੇ, ਉਸ ਨੂੰ ਰੀਸਟਰਕਚਰ ਕਰਨ ਦੀ ਲੋੜ ਹੈ। ਔਰ ਪੰਜਾਬ ਦੇ ਮੁੱਦੇ ਵਿਧਾਨ ਸਭਾ ਦੇ ਵਿੱਚ ਕੀ ਹੋਣਗੇ, ਏਜੰਡਾ ਕੀ ਹੋਵੇਗਾ,
ਪਰ ਪਾਰਟੀ ਦਾ ਇੰਚਾਰਜ ਤਾਂ ਹੋਊਗਾ ਹੀ ਨਾ।
ਇਸ ਤਰ੍ਹਾਂ ਦੇ ਆਬਜ਼ਰਵਰ ਤਾਂ ਸਾਰੀਆਂ ਪਾਰਟੀਆਂ ਲੱਗਦੇ, ਲੇਕਿਨ ਉਹ ਆਬਜ਼ਰਵਰਸ ਮਾਈਕਰੋ ਲੈਵਲ ਤੇ ਨਹੀਂ ਜਾਂਦੇ ਜਿੱਦਾਂ ਇਹਨਾਂ ਨੇ ਜਾਣ ਦੀ ਕੋਸ਼ਿਸ਼ ਕੀਤੀ ਸੀਗੀ। ਉਹ ਗਲਤ ਸੀਗਾ। ਇਸ ਲਈ ਉਹ ਆਪਾਂ ਨੂੰ ਕੁਛ ਤਾਂ ਗਲਤੀ ਸਵੀਕਾਰ ਕਰਨੀ ਪਊ। ਜਿਹੜੀ ਪਾਰਟੀ ਸੌ ਸੀਟ ਦੇ ਕਰੀਬ ਸੀਗੀ ਮਾਘੀ ਦੇ ਮੇਲੇ ਤੇ ਤੇ ਜਿੱਤਦੀ ਉਹ ਵੀਹ ਆ, that means something went wrong somewhere and that wrong has to be corrected.
ਜਿਹੜੇ ਦਿੱਲੀ ਵਾਲੇ ਅਬਜ਼ਰਵਰ ਆਏ ਸੀ, ਉਹਨਾਂ ਖਿਲਾਫ ਲਗਾਤਾਰ ਆਵਾਜ਼ ਉੱਠਦੀ ਸੀ, ਤੁਹਾਨੂੰ ਲੱਗਦਾ ਨਹੀਂ ਹੋਣੇ ਚਾਹੀਦੇ? ਹਾਲਾਂਕਿ ਕਿਹਾ ਵੀ ਗਿਆ ਵਿਡਰਾਅ ਕਰ ਲਏ।
ਦੇਖੋ, ਮੈਂ ਇਹ ਸਮਝਦਾ ਕਿ ਦਿੱਲੀ ਦੇ ਜਿਹੜੇ ਇੱਥੇ ਆਬਜ਼ਰਵਰਸ ਪਹਿਲਾਂ ਤੇਰਾਂ ਪਾਰਲੀਮੈਂਟ ਵਿੱਚ ਸੀਗੇ, ਉਹਨਾਂ ਦੇ ਵੀ ਥੱਲੇ ਲੋਕ ਸੀਗੇ। ਉਹਨਾਂ ਨੂੰ ਚਾਹੀਦਾ ਸੀਗਾ ਕਿ ਅਸੀਂ ਆਰਗੇਨਾਈਜੇਸ਼ਨ ਬਿਲਡ ਕਰਕੇ ਤੇ ਅਸੀਂ ਹੌਲੀ ਹੌਲੀ ਵਿਡਰਾਅ ਕਰ ਜਾਈਏ। ਉਹ ਅਖੀਰ ਟਿਕਟਾਂ ਤੱਕ ਰਹੇ ਨੇ, ਇਸ ਲਈ ਰਿਜ਼ੈਂਟਮੈਂਟ ਹੋ ਗਈ ਬਹੁਤ ਜ਼ਿਆਦਾ।
ਪੈਸਿਆਂ ਦੇ ਐਲੀਗੇਸ਼ਨ ਲੱਗਦੇ ਰਹੇ ਨੇ ਉਹਨਾਂ ਤੇ, ਦਿੱਲੀ ਦੀ ਲੀਡਰਸ਼ਿਪ ਤੇ ਵੀ ਲੱਗਦੇ ਰਹੇ। ਤੁਸੀਂ ਕੀ ਮੰਨਦੇ ਹੋ?
ਦੇਖੋ, ਕੋਈ ਇਦਾਂ ਪੈਸੇ ਦਾ ਕੋਈ ਪਾਰਟਿਕੂਲਰਲੀ ਐਲੀਗੇਸ਼ਨ ਸਾਬਤ ਨਹੀਂ ਕਰ ਸਕਿਆ, ਪਰ ਇਹ ਮੰਨਣਾ ਪਊਗਾ ਕਿ ਜਦੋਂ ਐਲੀਗੇਸ਼ਨ ਲੱਗਦੇ ਰਹੇ, ਮੀਡੀਆ ਉਸ ਨੂੰ ਬਹੁਤ ਉਛਾਲਿਆ, ਅਸੀਂ ਕੋਈ ਜਾਂਚ ਨਹੀਂ ਕਰਾ ਸਕੇ, ਅਸੀਂ ਉਹਦਾ ਕੋਈ ਨਿਚੋੜ ਕੱਢ ਕੇ ਨਹੀਂ ਦੇ ਸਕੇ, ਤਾਂ ਕਿਤੇ ਨਾ ਕਿਤੇ ਫਿਰ ਲੋਕਾਂ ਦੇ ਘਰਾਂ ਮਨਾਂ ਦੇ ਵਿੱਚ ਘਰ ਤਾਂ ਇਹੋ ਜਿਹੀ ਗੱਲ, ਜਦੋਂ ਤੁਸੀਂ ਰਿਪੀਟਡਲੀ ਐਲੀਗੇਸ਼ਨ ਲੱਗ ਰਹੇ, ਅਖਬਾਰਾਂ ਉਠਾ ਰਹੀਆਂ, ਤਾਂ ਕਿਤੇ ਨਾ ਕਿਤੇ ਵੋਟਾਂ ਦਾ
ਤੁਹਾਨੂੰ ਕੀ ਲੱਗਦਾ ਗਾ ਵਿਅਕਤੀਗਤ ਤੌਰ ਤੇ?
ਨਹੀਂ ਆਈ ਪਰਸ, ਕਿਉਂਕਿ ਕਿਸੇ ਨੇ ਆਣ ਕੇ ਕੋਈ ਸਬੂਤ ਅੱਜ ਤੱਕ ਨਹੀਂ ਨਾ ਦਿੱਤਾ। How can I ਸੇ ਕਿ ਜੀ ਫਲਾਨੀ ਸੀਟ ਦੇ ਉੱਤੇ ਸੁਣੀਆਂ ਸੁਣਾਈਆਂ ਗੱਲਾਂ ਦਾ ਹੀ ਲੋਕਾਂ ਦੇ ਅਸਰ ਹੋ ਗਿਆ।
ਇੱਕ ਪਟੀਸ਼ਨ ਚੱਲ ਰਹੀ ਹੈ ਕਿ ਸੰਜੇ ਤੇ ਦੁਰਗੇਸ਼ ਨੂੰ ਪੰਜਾਬ 'ਚ ਨਹੀਂ ਆਉਣਾ ਚਾਹੀਦਾ, ਸੰਜੇ ਤੇ ਦੁਰਗੇਸ਼ ਨੂੰ ਪੰਜਾਬ ਦੇ ਐਜ਼ ਇੰਚਾਰਜ ਜਾਂ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਤੋਂ ਮੁਕਤ ਕਰਨਾ ਚਾਹੀਦਾ, ਉਹ ਪੰਜਾਬ 'ਚ ਨਹੀਂ ਵੜਨੇ ਚਾਹੀਦੇ।
ਦੇਖੋ, ਮੈਂ ਉਹ ਦੇਖੀ ਹੈ ਪਟੀਸ਼ਨ ਫੇਸਬੁੱਕ ਦੇ ਉੱਤੇ। ਪਟੀਸ਼ਨ ਨਾਲੋਂ ਵੀ ਜ਼ਿਆਦਾ ਮੈਂ ਤੁਹਾਨੂੰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਰੈਂਕ ਐਂਡ ਫਾਈਲ ਤੇ ਕੇਡਰ ਦੇ ਜਜ਼ਬਾਤ ਮੈਂ ਦੱਸ ਦਿੰਦਾ ਵਾਂ, ਉਮੀਦਵਾਰਾਂ ਦੇ ਦੱਸ ਦਿੰਦਾ ਵਾਂ ਕਿ ਸਮਾਂ ਇਹ ਮੰਗ ਕਰਦਾ ਕਿ they should withdraw and they should go back to Delhi. ਅਗਰ ਆਬਜ਼ਰਵਰ ਲਾਉਣਾ ਵੀ ਆ, ਕੋਈ ਨਿਊਟਰਲ ਆਬਜ਼ਰਵਰਸ ਨਵੇਂ ਲਾ ਦੇਣ ਅਰਵਿੰਦ ਕੇਜਰੀਵਾਲ, ਪਰ ਰਿਸਟ੍ਰਿਕਟਡ ਰੋਲ ਕਿ ਤੁਸੀਂ ਸਿਰਫ ਆਬਜ਼ਰਵ ਕਰੋਗੇ, you will not interfere.
ਤੁਹਾਨੂੰ ਕੀ ਲੱਗਦਾਗਾ, ਹੁਣ ਕਿਹਾ ਗਿਆ ਕਿ ਪਾਰਟੀ ਕਨਸਟੀਟਿਊਸ਼ਨ ਮੁਤਾਬਕ ਚੱਲੂਗੀ, ਪਾਰਟੀ ਕਨਸਟੀਟਿਊਸ਼ਨ ਮੁਤਾਬਕ ਨਹੀਂ ਚੱਲਦੀ ਸੀ?
ਇਹ ਥੋੜਾ ਦੇਖੋ ਗਲਤੀਆਂ ਹੋਈਆਂ। I'll tell you one thing. ਪਹਿਲਾਂ ਕਹਿੰਦੇ ਸੀ ਤਾਈਓ ਤਾਂ ਸਾਡਾ ਰਿਜ਼ਲਟ ਆ।
ਨਹੀਂ ਚੱਲਦੀ ਸੀ, ਪਾਰਟੀ ਕਨਸਟੀਟਿਊਸ਼ਨ ਮੁਤਾਬਕ ਨਹੀਂ ਚੱਲਦੀ ਸੀ।
ਦੇਖੋ, ਇੱਕ ਗੱਲ ਅਸੀਂ ਕਹਿੰਦੇ ਸੀ ਕਿ ਅਸੀਂ ਵੋਲੰਟੀਅਰਸ ਨੂੰ ਪੁੱਛ ਕੇ ਟਿਕਟਾਂ ਦੇਵਾਂਗੇ, ਨਹੀਂ ਨਾ ਪੁੱਛਿਆ ਗਿਆ ਉਹਨਾਂ ਨੂੰ। ਜਿਹੜੀ ਕੈਂਪੇਨ ਕਮੇਟੀ ਵੀ ਸੀਗੀ ਉਹਨੂੰ ਵੀ ਨਹੀਂ ਪੂਰਾ ਪੁੱਛਿਆ ਗਿਆ। ਇਸ ਲਈ ਕੁਝ ਖਾਮੀਆਂ ਤਾਂ ਸਾਡੇ ਸੀ, ਤਾਈਓ ਅਸੀਂ ਵੀਹ ਸੀਟਾਂ ਤੇ ਆਏ ਨਾ। ਮੈਂ ਕਹਿੰਦਾ ਕਿ ਆਪਣੀਆਂ ਗਲਤੀਆਂ ਸਵੀਕਾਰ ਕਰਨ ਵਿੱਚ ਹਰਜ ਕੀ ਆ?
ਫਿਰ ਖਾਣ ਵਾਲੇ ਦੰਦ ਹੋਰ ਸੀ, ਖਾਣ ਵਾਲੇ
ਅਸੀਂ ਸਭ ਅਸੀਂ ਸਵੀਕਾਰ ਕਰਾਂਗੇ, ਅਸੀਂ ਨਵੇਂ ਸਿਰੋਂ ਤੁਰਾਂਗੇ। ਮੈਂ ਤੁਹਾਨੂੰ ਪੂਰਨ ਆਸ ਨਾਲ ਕਹਿ ਸਕਦਾ ਕਿ ਜੇ ਅਸੀਂ ਆਪਣੀਆਂ ਗਲਤੀਆਂ ਸੁਧਾਰ ਲਈਆਂ ਤੇ ਪੰਜਾਬ ਦੇ ਉਹ ਲੋਕਾਂ ਦੇ ਉੱਤੇ ਭਰੋਸਾ ਕਰ ਲਿਆ, ਦੋ ਹਜ਼ਾਰ ਉੱਨੀ ਚ ਆਮ ਆਦਮੀ ਪਾਰਟੀ ਬਹੁਤ ਮਜ਼ਬੂਤ ਪਾਰਟੀ ਹੋ ਕੇ ਉੱਪਰ ਦੁਬਾਰਾ ਉੱਭਰ ਸਕਦੀ।
ਕਹਿੰਦੇ ਖਾਣ ਵਾਲੇ ਦੰਦ ਫਿਰ ਹੋਰ ਸੀ, ਦਿਖਾਉਣ ਵਾਲੇ ਹੋਰ ਸੀ। ਤੁਸੀਂ ਮੰਨਦੇ ਹੋ ਇਹ ਗੱਲ?
ਨਹੀਂ, ਮੈਂ ਇਹਦੇ ਬਾਰੇ ਨਹੀਂ ਇੱਦਾਂ ਇਸ ਤਰ੍ਹਾਂ ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਣਾ, ਕਿਉਂਕਿ I was also part of the system ਨਾ, I was also part of the system.
So it's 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 a collective.
ਜੇ ਤੁਸੀਂ ਕਹਿੰਦੇ ਟਿਕਟਾਂ ਦੀ ਵੰਡ ਟਿਕਟਾਂ ਦੀ ਵੰਡ ਠੀਕ ਢੰਗ ਨਾਲ ਨਹੀਂ ਹੋਈ,
ਟਿਕਟਾਂ ਦੇ ਵਿੱਚ ਵੀ ਕਮ ਖਾਮੀਆਂ ਸੀਗੀਆਂ। ਅਸੀਂ ਜਿਹੜਾ ਮੈਂ ਤੁਹਾਨੂੰ ਕਿਹਾ ਕਿ ਚੀਫ ਮਿਨਿਸਟਰ ਨਹੀਂ ਦੇ ਸਕੇ, ਕਿਤੇ ਨਾ ਕਿਤੇ ਦਿੱਲੀ ਟਾਈਪ ਇਲੈਕਸ਼ਨ ਪੰਜਾਬ ਨੂੰ ਅਸੀਂ ਲੜ ਕੱਢੀ। ਜਿਹੜਾ ਸਾਡਾ ਕੈਂਪੇਨ ਦਾ ਸਟਾਈਲ ਸੀ, ਉਹਦੇ ਵਿੱਚ ਡੋਰ ਟੂ ਡੋਰ ਵਾਲਾ ਕੰਮ ਬਹੁਤ ਅੱਛਾ ਸੀਗਾ। ਕਈ ਗੱਲਾਂ ਅਸੀਂ ਇੰਪ੍ਰੈਕਟੀਕਲ ਕਰਨ ਲੱਗ ਗਏ।
ਟਿਕਟਾਂ 'ਚ ਖਾਮੀਆਂ ਕੀ ਸੀ?
ਟਿਕਟਾਂ ਦਾ ਇਹੀ ਸ਼ੋਰ ਜੋ ਪੈ ਰਿਹਾ ਸੀਗਾ ਕਿ ਫੇਵਰੇਟਿਜ਼ਮ ਹੋਇਆ, ਨੈਪੋਟਿਜ਼ਮ ਹੋਇਆ, ਇਹੀ ਗੱਲਾਂ ਸੀਗੀਆਂ। ਖਾਸ ਤੌਰ ਤੇ ਜਿਵੇਂ ਹੁਣ ਜਿਹੜੇ ਪੰਜਾਬ ਦੀ ਲੀਡਰਸ਼ਿਪ ਸੀ ਨਾ, ਇਹਨਾਂ ਦੀ ਰეკਮੈਂਡੇਸ਼ਨ ਤੇ ਟਿਕਟ ਨਹੀਂ ਦਿੱਤੀ ਗਈ ਕੋਈ। ਇਹ ਪੋਸੀਬਲੀ ਜਿਹੜੇ ਦਿੱਲੀ ਦੇ ਆਬਜ਼ਰਵਰਸ ਬੈਠੇ ਸੀ ਥੱਲੇ ਤੇ ਸੰਜੇ ਸਿੰਘ, ਦੁਰਗੇਸ਼ ਐਂਡ ਅਲਟੀਮੇਟਲੀ ਉੱਪਰ ਪਾਰਟੀ ਦੀ ਹਾਈ ਕਮਾਂਡ। ਸੋ ਇਹਨੂੰ ਆਪਾਂ,
ਨਾਲੇ ਕਿਹਾ ਗਿਆ ਭਗਵੰਤ ਮਾਨ ਨੇ ਵੀ ਕੁਝ ਟਿਕਟਾਂ ਦਵਾਈਆਂ, ਫੂਲਕਾ ਨੇ ਵੀ ਕੁਝ ਟਿਕਟਾਂ ਦਵਾਈਆਂ।
ਮੇਰਾ ਨਹੀਂ ਖਿਆਲ ਕੋਈ ਇੱਕ ਦੋ ਇੱਕ ਦੋ I can say with confidence, not much. Of course ਤੁਸੀਂ ਇੱਕ ਸਿਸਟਮ ਕ੍ਰੀਏਟ ਕਰ ਲੈਂਦੇ ਹੋ, ਉਸ ਸਿਸਟਮ ਦੇ ਵਿੱਚ ਮੋਹਰ ਸਾਰਿਆਂ ਦੀ ਮੰਨੀ ਗਈ ਹੈ, ਲੇਕਿਨ ਉਹ ਹੈ ਨਹੀਂ ਸੀ ਸਿਸਟਮ ਕੁਛ।
ਦਿੱਲੀ ਦਾ ਦਿੱਲੀ ਦੀਆਂ ਟਿਕਟਾਂ ਤਾਂ ਦਿੱਤੀਆਂ ਗਈਆਂ ਦਿੱਲੀ ਵੱਲੋਂ ਕਿ ਦਿੱਲੀ ਦੇ ਉਹ ਭਰੋ ਅਗਰ ਜਿੱਤ ਕੇ ਆਉਂਦੇ ਨੇ ਤਾਂ ਉਹਨਾਂ ਦੇ ਭਰੋਸੇ 'ਚ ਰਹਿਣ।
ਮੈਂ ਸਮਝਿਆ ਨਹੀਂ, ਦੁਬਾਰਾ।
ਅਗਰ ਦਿੱਲੀ ਵੱਲੋਂ ਟਿਕਟਾਂ ਤਾਂ ਦਿੱਤੀਆਂ ਗਈਆਂ, ਦਿੱਲੀ ਦਾ ਪ੍ਰਭਾਵ ਤਾਂ ਸੀਗਾ ਕਿ ਅਗਰ ਜਿੱਤ ਕੇ ਆਉਂ ਜਿਹੜੇ ਉਮੀਦਵਾਰ ਜਿੱਤ ਕੇ ਆਉਂਦੇ ਨੇ ਉਹਨਾਂ ਦੇ।
ਮੈਂ ਤੁਹਾਨੂੰ ਕਿਹਾ ਨਾ ਮੈਂ ਮੈਂ ਤੁਹਾਨੂੰ ਕਿਹਾ ਨਾ ਕਿ ਉਹਨਾਂ ਨੇ ਜਿੱਦਾਂ ਦਿੱਲੀ ਦੀ ਚੋਣ ਲੜੀ ਸੀਗੀ, keeping in view Arvind Kejriwal as the principal figure, ਉਹੀ ਪੈਟਰਨ ਪੰਜਾਬ ਤੇ ਲਾਗੂ ਕਰ ਦਿੱਤਾ। ਉਹਨਾਂ ਨੇ ਕਿਹਾ ਅਸੀਂ ਟਿਕਟਾਂ ਦੇਵਾਂਗੇ, ਸਾਨੂੰ ਜ਼ਿਆਦਾ ਤਜਰਬਾ ਹੈਗਾ ਵਾ। ਜਿੱਦਾਂ ਅਸੀਂ ਦਿੱਲੀ ਇਲੈਕਸ਼ਨ ਲੜ ਕੇ ਜਿੱਤ ਹਟੇ ਹਾਂ, ਜੇ ਅਸੀਂ ਇਸੇ ਤਰੀਕੇ ਨਾਲ ਲੜਾਂਗੇ ਪੰਜਾਬ ਦੇ ਵਿੱਚ, ਅਸੀਂ ਸਾਰੀਆਂ ਸੀਟਾਂ ਜਿੱਤਾਂਗੇ। ਥੋੜਾ ਇੱਕ ਲੈਵਲ ਆਫ ਓਵਰ ਕੌਨਫੀਡੈਂਸ ਚਲੇ ਗਏ ਸੀ। ਅਸੀਂ ਸੁਣਨ ਨੂੰ ਤਿਆਰ ਨਹੀਂ ਸੀ ਕਿ ਕਿਸੇ ਦੀ ਗੱਲ ਕਿ ਕੋਈ ਖਾਮੀ ਹੋ ਰਹੀ ਆ, ਕੋਈ ਆਪਾਂ ਨੂੰ ਕੈਂਪੇਨ ਦੇ ਦੌਰਾਨ ਕੋਈ ਥੋੜਾ ਦੁਬਾਰਾ ਕਰੈਕਟਿਵ ਮੈਜਰਸ ਲੈਣੇ ਚਾਹੀਦੇ। ਇਹ ਕਿਤੇ ਉਹ ਡਿਸਕਸ਼ਨ ਦਾ ਮੌਕਾ ਹੀ ਨਹੀਂ ਮਿਲਿਆ ਕਿਤੇ।
ਕੀ ਲੱਗਦਾ ਹੈਗਾ ਜਦੋਂ ਕਿਹਾ ਜਾਂਦਾ ਹੈਗਾ ਕਿ ਕਾਂਗਰਸ ਗਾਂਧੀ ਪਰਿਵਾਰ ਚਲਾਉਂਦਾ, ਆਰਐਸਐਸ ਨਾਗਪੁਰ ਤੋਂ ਚੱਲਦੀ ਹੈ, ਆਮ ਆਦਮੀ ਪਾਰਟੀ ਨੂੰ ਸਿਰਫ ਕੇਜਰੀਵਾਲ ਚਲਾਉਂਦੇ ਸੀ?
ਨਹੀਂ, ਮੈਂ ਇਦਾਂ ਨਹੀਂ ਕਹਿੰਦਾ। ਦੇਖੋ, ਇਹ ਚੀਜ਼ਾਂ ਤਾਂ ਹੁਣ ਰਹਿਣਗੀਆਂ ਨਾ ਜੀ, ਜਿਹੜੀ ਨੈਸ਼ਨਲ ਪਾਰਟੀਆਂ ਆ। How can you ਸੇ ਕਿ ਸੋਨੀਆ ਗਾਂਧੀ ਕਾਂਗਰਸ ਨਹੀਂ ਚਲਾ ਰਹੀ ਜਾਂ ਬੀਜੇਪੀ ਨੂੰ ਮੋਦੀ ਤੇ ਆਰਐਸਐਸ ਨਹੀਂ ਚਲਾ ਰਹੇ?
ਨਹੀਂ, ਆਮ ਆਦਮੀ ਪਾਰਟੀ ਵਾਰ-ਵਾਰ ਇਹ ਗੱਲ ਕਹਿੰਦੀ ਸੀ ਕਿ ਹਾਈਕਮਾਨ ਕਲਚਰ ਦੇ ਅਸੀਂ ਖਿਲਾਫ ਹਾਂ, ਹਾਈਕਮਾਨ ਕਲਚਰ ਨਹੀਂ ਹੋਊਗਾ।
ਪਰ ਹੁਣ ਸਾਡਾ ਸਾਡਾ ਹੁਣ ਕਨਵੀਨਰ ਜਿਹੜਾ ਉਹ ਅਰਵਿੰਦ ਕੇਜਰੀਵਾਲ ਹੈ ਨਾ, he is responsible, he is he is running the party. ਅਸੀਂ ਕਿੱਦਾਂ ਕਹਦੇ ਕਿ ਉਹ ਨਹੀਂ ਚਲਾ ਰਹੇ ਜੀ ਪਾਰਟੀ? ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਮੈਂ ਮੇਰਾ ਹਾਂਜੀ,
ਤੁਹਾਨੂੰ ਲੱਗਦਾ ਇੱਥੇ ਵੀ ਹਾਈਕਮਾਨ ਕਲਚਰ ਹੈਗਾ? ਹਾਈਕਮਾਨ ਕਲਚਰ ਹੈ ਆਮ ਆਦਮੀ ਪਾਰਟੀ 'ਚ?
ਨਹੀਂ, I think it was different from the others. ਜਿਹੜਾ ਆ ਜਿਹੜਾ ਇਮੀਡੀਏਟ ਨੁਕਸਾਨ ਹੋਇਆ, ਇਹਦੇ ਕਾਰਨ ਮੈਂ ਤੁਹਾਨੂੰ ਬੜੇ ਕਲੀਅਰਲੀ ਆਊਟਲਾਈਨ ਕਰ ਦਿੱਤੇ ਆ। ਫਿਰ ਵੀ ਅਸੀਂ ਕੋਈ ਇਦਾਂ ਹੌਸਲਾ ਨਹੀਂ ਛੱਡਿਆ। ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਬਣੇ ਆ। ਸਾਡੇ ਕੋਲ ਤੇਈ ਪਰਸੈਂਟ ਤੋਂ ਉੱਤੇ ਵੋਟ ਆ, ਵੀਹ ਐਮਐਲਏਜ਼ ਨੇ, ਅਕਾਲੀ ਸਾਡੇ ਤੋਂ ਪਿੱਛੇ ਨੇ। ਸਾਡਾ ਮਕਸਦ ਹੁਣ ਇਹ ਹੈ ਕਿ ਅਸੀਂ
ਅਕਾਲੀਆਂ ਦੇ ਪਰਸੈਂਟੇਜ ਤੁਹਾਡੇ ਤੋਂ ਜ਼ਿਆਦਾ ਆ ਗਈ, ਪੱਚੀ ਪਰਸੈਂਟ ਵੋਟ ਲੈ ਗਏ ਆ, ਟੋਟਲ ਉਹਨਾਂ ਦਾ ਇਕੱਤੀ ਬੱਤੀ ਪਰਸੈਂਟ ਬਣਦਾ।
ਹਾਂ ਹਾਂ ਆ ਗਈ ਆ, because ਕਈ ਫੈਕਟਰਸ ਸੀਗੇ। ਕਈ ਜਗ੍ਹਾ ਦੇ ਉੱਤੇ ਕਾਂਗਰਸ ਤੇ ਅਕਾਲੀ ਦਲ ਦੀ ਫਿਕਸਡ ਮੈਚ ਵੀ ਚੱਲਦਾ ਰਿਹਾ ਵਾ, ਕਈ ਜਗ੍ਹਾ ਤੇ ਵੋਟਾਂ ਵੀ ਟਰਾਂਸਫਰ ਹੋਈਆਂ ਨੇ, ਕਈ ਡੇਰੇ ਦੀ ਵੀ ਗੱਲ ਆਈ ਹੈ, ਬਹੁਤ ਕੁਝ ਹੋਇਆ ਵਾ। ਇਸ ਲਈ ਪਰਸੈਂਟੇਜ ਭਾਵੇਂ ਵੱਧ ਗਈ, ਲੇਕਿਨ ਸੀਟਾਂ ਜੋ ਪਿੱਛੇ ਰਹਿ ਗਏ ਨੇ। ਆਪੋਜੀਸ਼ਨ ਪਾਰਟੀ ਆਮ ਹੀ ਆ ਆਮ ਆਦਮੀ ਪਾਰਟੀ। ਸਾਡਾ ਟੀਚਾ ਇਹ ਹੋਣਾ ਚਾਹੀਦਾ ਕਿ ਅਸੀਂ ਆਪਣੇ ਆਪ ਨੂੰ ਰੀਬਿਲਡ ਕਰੀਏ, ਮੋਰਾਲ ਆਪਣੇ ਵਰਕਰਸ ਦਾ, ਵੋਲੰਟੀਅਰਸ ਦਾ ਬੂਸਟ ਕਰੀਏ, ਦੋ ਹਜ਼ਾਰ ਉੱਨੀ ਨੂੰ ਟੀਚਾ ਰੱਖੀਏ। ਕੋ ਕੈਪਟਨ ਅਮਰਿੰਦਰ ਸਿੰਘ ਜੇ ਕਹੀਏ ਨਾ ਜੀ, ਠੀਕ ਹੈ, ਉਹਨਾਂ ਨੇ ਸ਼ੁਰੂਆਤੀ ਕੁਝ ਗੱਲਾਂ ਅੱਛੀਆਂ ਕੀਤੀਆਂ, ਗਲਤ ਵੀ ਫੈਸਲੇ ਲੈ ਲਏ, ਨਾਲ ਛੇ ਆਦਮੀਆਂ ਦੀ ਐਡਵਾਈਜ਼ਰਾਂ ਦੀ ਫੌਜ ਲਾਤੀ ਹੈ। ਇੱਕ ਪਾਸੇ ਕਹਿੰਦੇ ਕਿ ਅਸੀਂ ਵੀਆਈਪੀ ਕਲਚਰ ਹਟਾਵਾਂਗੇ, ਖਰਚਾ ਘਟਾਵਾਂਗੇ। ਇੱਕ ਪਾਸੇ ਛੇ ਆਦਮੀਆਂ ਦੀ ਫੌਜ ਲਾ ਕੇ ਕੈਬਨਿਟ ਮਿਨਿਸਟਰ, ਸਟੇਟ ਮਿਨਿਸਟਰ ਦਾ ਸਟੇਟਸ ਦੇ ਕੇ ਕੋਠੀਆਂ, ਗੱਡੀਆਂ, ਮੋਟਰਾਂ ਸਾਰਾ ਕੁਝ ਦੇ ਦਿੱਤਾ ਵਾ। ਇਸ ਲਈ ਉਹਨਾਂ ਦੇ ਜਿਹੜੇ ਫੈਸਲੇ ਨੇ ਨਾ ਜੀ, ਉਹ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਖਜ਼ਾਨਾ ਬਿਲਕੁਲ ਖਾਲੀ ਪਿਆ ਵਾ। ਕਰਜ਼ਾ ਦੋ ਲੱਖ ਕਰੋੜ ਦੇ ਕਰੀਬ ਕਰਜ਼ਾ ਵਾ। ਪੱਚੀ ਲੱਖ ਹਰ ਘਰ ਵਿੱਚ ਸਰਕਾਰੀ ਨੌਕਰੀ ਨਹੀਂ ਦੇ ਸਕਣਗੇ, ਚਾਹ ਕੇ ਵੀ ਨਹੀਂ ਦੇ ਸਕਣਗੇ। ਕਿਸਾਨਾਂ ਦਾ ਕਰਜ਼ਾ, ਦਲਿਤਾਂ ਦਾ ਕਰਜ਼ਾ, ਜਿਹੜੇ ਕਮਿਟਮੈਂਟਸ ਕੀਤੀਆਂ ਨੇ, ਸਮਾਰਟਫੋਨਸ। ਅੱਜ ਹਲੇ ਹਨੀਮੂਨ ਪੀਰੀਅਡ ਆ, ਛੇ ਮਹੀਨੇ ਦਾ ਹਨੀਮੂਨ ਪੀਰੀਅਡ ਕੈਪਟਨ ਅਮਰਿੰਦਰ ਸਿੰਘ ਨਾਲ ਚੱਲੇਗਾ। Once that six month period ends, ਉਹ ਤੋਂ ਬਾਅਦ ਜਿਹੜੇ ਪੰਜਾਬ ਦੇ ਲੋਕਾਂ ਨੇ ਫਿਰ ਐਨਾਲਾਈਜ਼ ਕਰਨਾ। ਦੋ ਸਾਲ ਪਾਰਲੀਮੈਂਟ ਵਿੱਚ ਪਏ ਨੇ। ਅਗਰ ਅਸੀਂ ਇਹ ਗੱਲਾਂ ਸਾਰੀਆਂ ਠੀਕ ਕਰ ਲਈਆਂ, ਮੈਂ ਤੁਹਾਨੂੰ ਦੁਬਾਰਾ ਦੁਬਾਰਾ ਕਹਿ ਰਿਹਾ, ਆਮ ਆਦਮੀ ਪਾਰਟੀ ਪਾਰਲੀਮੈਂਟ ਜਿੱਤ ਸਕਦੀ ਪੰਜਾਬ 'ਚ।
ਆਪੋਜੀਸ਼ਨ ਲੀਡਰ ਤੁਹਾਨੂੰ ਕਿਉਂ ਨਹੀਂ ਬਣਾਇਆ?
ਫੁਲਕਾ ਜੀ ਬਣਾਤੇ, ਇੱਕ ਹੀ ਗੱਲ ਹੈ, ਕੋਈ ਫਰਕ ਨਹੀਂ ਪੈਂਦਾ।
ਨਹੀਂ, ਤੁਹਾਡੀ ਵੀ ਇੱਛਾ ਸੀ, ਸੁਣਿਆ ਤੁਹਾਡੇ ਬਹੁਤ ਸਾਰੇ ਸਮਰਥਕ ਕਹਿ ਰਹੇ ਸੀ ਕਿ ਖਹਿਰਾ ਨੂੰ ਬਣਾਓ।
ਉਹ ਲੋਕਾਂ ਦੀ ਜਜ਼ਬਾਤ ਤਾਂ ਸਭ ਨੂੰ ਰਾਈਟ ਹੈ, ਅਧਿਕਾਰ ਹੈ ਜੀ। ਦੁਨੀਆ ਭਰ 'ਚ ਲੋਕ ਚਾਹੁੰਦੇ ਕੀ ਚਾਹੁੰਦੇ, ਕੀ ਨਹੀਂ ਚਾਹੁੰਦੇ, ਲੇਕਿਨ ਆਫਟਰ ਆਲ ਪਾਰਟੀ ਨੇ ਉਹ ਫੈਸਲਾ ਲਿਆ, it's all right.
ਇੱਕ ਗੱਲ ਤੁਹਾਡੇ ਬਾਰੇ ਕਹੀ ਜਾਂਦੀ ਹੈ ਕਿ ਤੁਸੀਂ ਟੀਮ ਲੀਡਰ ਨਹੀਂ ਹੈਗੇ, ਤੁਸੀਂ ਟੀਮ ਨੂੰ ਨਾਲ ਲੈ ਕੇ ਨਹੀਂ ਚੱਲ ਸਕਦੇ।
ਇਹ ਕਿੰਨੀ ਦੇਰ ਲੋਕ ਕਹਿਣਗੇ?
ਇਹ ਗੱਲ ਕਹੀ ਜਾਂਦੀ ਹੈ ਤੁਹਾਡੇ ਬਾਰੇ, ਪੱਤਰਕਾਰਾਂ 'ਚ ਵੀ ਕਹਿੰਦੇ ਨੇ, ਪੋਲੀਟੀਸ਼ੀਅਨਾਂ ਦੇ 'ਚ ਵੀ ਵਾਰ-ਵਾਰ ਇਹ ਗੱਲ ਕਹੀ ਜਾਂਦੀ ਕਿ ਖਹਿਰਾ ਨੂੰ ਆਪੋਜੀਸ਼ਨ ਲੀਡਰ ਤਾਂ ਨਹੀਂ ਬਣਾਇਆ ਗਿਆ ਕਿਉਂਕਿ ਉਹ ਟੀਮ ਨੂੰ ਨਾਲ ਲੈ ਕੇ ਨਹੀਂ ਚੱਲ ਸਕਦੇ।
ਵੀਹ ਸਾਲ ਹੋ ਗਏ ਮੈਨੂੰ ਲੜਦਿਆਂ ਨੂੰ। ਆ ਜਿਹੜਾ ਅੱਜ ਕਾਂਗਰਸ ਦੀ ਸਰਕਾਰ ਜਿਹੜੀ ਜਿਹੜੀ ਉਹ ਕਦੀ ਮੌਕਾ ਦੇਣਗੇ ਤਾਂ ਮੈਂ ਦੱਸੂਗਾ ਨਾ ਕਿ ਟੀਮ ਲੀਡਰ ਕਿੱਦਾਂ ਦਾ ਮੈਂ। ਆ ਜਿਹੜੀ ਜਿੱਤ ਹੋਈ ਨਾ ਕਾਂਗਰਸ ਦੀ, ਇਹਦੇ 'ਚ ਮੇਰਾ ਬਹੁਤ ਵੱਡਾ ਰੋਲ ਆ। ਮੈਂ ਦਸ ਸਾਲ ਜਦੋਂ ਸਾਰੇ ਲੁੱਕ ਗਏ ਸੀ, ਅੰਦਰ ਘਰਾਂ 'ਚ ਵੜ ਗਏ ਸੀਗੇ, ਮੈਂ ਲੜਿਆ ਬਾਦਲਾਂ ਦੀ ਤਾਨਾਸ਼ਾਹੀ ਦੇ ਨਾਲ, ਉਹਨਾਂ ਨੂੰ ਡਿਮੋਲਿਸ਼ ਕਰਨ ਵਿੱਚ ਮੇਰਾ ਰੋਲ ਆ। ਇਸ ਲਈ ਇਹ ਕਹਿ ਦੇਣਾ ਕਿ ਫਲਾਨੀ ਗੱਲ ਨਹੀਂ ਹੈਗੀ, only the only when I am given a responsibility will I be able to prove my credentials. ਉੱਦਾਂ ਕਹੀ ਜਾਣਗੇ ਜੋ ਮਰਜ਼ੀ ਕਹੀ ਜਾਣ।
ਨਹੀਂ, ਕਿਉਂਕਿ ਕਿਉਂਕਿ ਤਾਂ ਕਿਹਾ ਜਾਂਦਾ ਕਿ ਤੁਸੀਂ ਕੈਪਟਨ ਦੇ ਕਲੋਜ਼ ਸੀ, ਤੁਸੀਂ ਕੈਪਟਨ ਨਾਲ ਨਹੀਂ ਚੱਲੇ, ਤੁਸੀਂ ਬਾਜਵਾ ਦੇ ਕਲੋਜ਼ ਸੀ, ਤੁਸੀਂ ਬਾਜਵਾ ਨਾਲ ਨਹੀਂ ਚੱਲੇ, ਤੁਸੀਂ ਆਮ ਆਦਮੀ ਪਾਰਟੀ ਦੇ ਕਲੋਜ਼ ਹੋਏ, ਆਮ ਆਦਮੀ ਪਾਰਟੀ ਨਾਲ ਤੁਹਾਡੇ ਪਹਿਲਾਂ ਹੀ ਡਿਫਰੈਂਸ ਆ ਗਏ। ਇਸ ਕਰਕੇ ਕਿਹਾ ਜਾਂਦਾ ਕਿ ਤੁਸੀਂ ਇੱਕ ਜਿਹੜਾ ਇੱਕ ਹੁੰਦਾ ਹੈਗਾ ਕਿ ਪੋਲਿਟਿਕਸ 'ਚ ਬੜਾ ਵੱਡਾ ਦਿਲ ਰੱਖ ਕੇ ਬਹੁਤ ਸਾਰੀਆਂ ਵਿਰੋਧੀ ਵਿਚਾਰਧਾਰਾ ਨੂੰ ਸਮਾਉਣਾ ਵੀ ਹੁੰਦਾ, ਨਾਲ ਵੀ ਲੈ ਕੇ ਚੱਲਣਾ ਹੁੰਦਾ ਵਿਰੋਧੀਆਂ ਨੂੰ, ਉਹ ਤੁਹਾਡੇ 'ਚ
ਨਹੀਂ, ਇਹ ਗੱਲ ਨਹੀਂ, ਮੈਂ ਪਹਿਲੀ ਗੱਲ ਤਾਂ ਕਹਿਣਾ ਚਾਹੁੰਦਾ ਜੀ, ਮੈਂ ਨਾ ਕਲੋਜ਼ ਨਹੀਂ ਕਹਿ ਕਹਿ ਸਕਦਾ, because ਮੈਂ ਨਾ ਆਪਣੀ ਸੈਲਫ ਰਿਸਪੈਕਟ ਰੱਖਦਾ। ਮੈਂ ਬਹੁਤ ਕਿਸੇ ਦੇ ਪਿੱਛੇ ਨਹੀਂ ਫਿਰ ਸਕਦਾ, ਬਹੁਤ ਖੁਸ਼ਾਮਦ ਨਹੀਂ। ਇਹ ਤਾਂ ਤੁਸੀਂ ਕਹਿ ਸਕਦੇ ਹੋ ਕਿ ਤੇਰੇ 'ਚ ਆਹ ਅਵਗੁਣ ਹੈ, ਲੇਕਿਨ ਮੈਂ ਜੇ ਮੈਂ ਕਦੀ ਵੀ
ਨਹੀਂ। ਖਹਿਰਾ ਸਾਹਿਬ, ਮੇਰੇ ਯਾਦ ਆ ਕੈਪਟਨ, ਜਦੋਂ ਤੁਸੀਂ ਕੈਪਟਨ ਸਾਹਿਬ ਹਾਰੇ, ਤੁਸੀਂ ਸਟੇਟਮੈਂਟ ਦਿੱਤੀ ਕਿ ਕੈਪਟਨ ਕਰਕੇ ਕਾਂਗਰਸ ਹਾਰ ਗਈ। ਕੈਪਟਨ ਨੇ ਸਟੇਟਮੈਂਟ ਦਿੱਤੀ ਕਿ ਉਹੀ ਖਹਿਰਾ ਜਿਹਨੂੰ ਮੈਂ ਟਿਕਟ ਦਵਾਈ, ਜਿਹੜੇ ਮੇਰੇ ਕੋਲ ਮੰਤਰੀ ਬਣਨ ਆ ਰਹੇ ਸੀ। ਫਿਰ ਜਦੋਂ ਪ੍ਰਤਾਪ ਸਿੰਘ ਬਾਜਵਾ ਪ੍ਰਧਾਨ ਬਣੇ, ਪ੍ਰਤਾਪ ਸਿੰਘ ਬਾਜਵਾ ਪ੍ਰਧਾਨ ਬਣੇ, ਤੁਹਾਨੂੰ ਸਟੇਜ ਤੇ ਚੜਾਇਆ ਗਿਆ।
ਭੁਲੱਥ ਦੀ
ਪਹਿਲੇ ਮੈਂ ਦੇਖਿਆ ਹੈਗਾ ਕਿ ਸਟੇਜ ਦੇ ਉੱਤੇ ਸੰਬੋਧਿਤ ਤੁਸੀਂ ਕਰ ਰਹੇ ਸੀ। ਥੋੜ੍ਹੇ ਜਿਹੇ ਦਿਨਾਂ ਬਾਅਦ ਬਾਜਵਾ ਸਾਹਿਬ ਨਾਲ ਵੀ ਡਿਫਰੈਂਸ ਆਏ ਜਦੋਂ ਜ਼ਮੀਨ ਦਾ ਮਸਲਾ ਉਠਾਇਆ ਤੁਸੀਂ।
ਨਹੀਂ, ਥੋੜੇ ਦਿਨਾਂ ਬਾਅਦ ਨਹੀਂ, ਥੋੜੇ ਦਿਨਾਂ ਬਾਅਦ ਥੋੜੇ ਤਾਂ ਫਿਰ ਮੈਂ ਕੀ ਗਲਤ ਕੀਤਾ? ਮੈਂ ਐਨ ਕੇ ਸ਼ਰਮੇ ਨੂੰ ਘੇਰ ਰਿਹਾ ਸੀਗਾ ਜਦੋਂ ਮੈਂ ਲੜ ਰਿਹਾ ਸੀਗਾ, ਤੇ ਪਿੱਛੋਂ ਕੋਈ ਪਿੱਛੇ ਹਟ ਜਾਵੇ, ਮੇਰਾ ਤਾਂ ਕੋਈ ਕਸੂਰ ਨਹੀਂ ਸੀਗਾ। ਜੇ ਜੇ ਕੈਪਟਨ ਸਾਹਿਬ ਕਹਿੰਦੇ ਮੈਂ ਭੁਲੱਥ ਦੀ ਟਿਕਟ ਦਵਾਈ, ਤੇ ਭੁਲੱਥ ਦੀ ਟਿਕਟ ਤਾਂ ਉੱਥੇ ਕੋਈ ਹੈ ਹੀ ਨਹੀਂ ਸੀਗਾ ਹੋਰ ਕਲੇਮੈਂਟ। ਇਹ ਤਾਂ ਇਸ ਤਰ੍ਹਾਂ ਦਾ ਇੱਕ ਕਨਸਟੀਟੂਐਂਸੀ ਜਿਹੜੀ ਕਾਂਗਰਸ ਨੂੰ ਮੈਂ ਬਿਲਡ ਕੀਤਾ ਵੀਹਾਂ ਸਾਲਾਂ 'ਚ। ਇਸੇ ਲਈ ਹੁਣ ਕਾਂਗਰਸ ਨੂੰ ਸਿਰਫ ਉਣਾਨਵੇਂ ਸੌ ਵੋਟਸ ਪਈਆਂ ਨੇ, ਜ਼ਮਾਨਤ ਕਿਤੇ ਨਹੀਂ ਜ਼ਬਤ ਹੋਈ ਕਾਂਗਰਸ ਦੀ, ਭੁਲੱਥ ਵਿੱਚ ਹੋਈ ਹੈ।
ਦੁੱਖ ਹੁੰਦਾ ਇਸ ਗੱਲ ਦਾ ਕਿ ਕਾਂਗਰਸ ਦੇ ਲਈ ਤੁਸੀਂ ਕੰਮ ਕੀਤਾ ਤੇ Congress ਜਿੱਤ ਗਈ, ਤੁਸੀਂ ਕਾਂਗਰਸ 'ਚ ਨਹੀਂ ਸੀ?
Not at all, not at all. ਮੈਂ ਕਦੀ ਰਿਪੈਂਟ ਹੀ ਨਹੀਂ ਕੀਤਾ ਜ਼ਿੰਦਗੀ। ਮੈਂ ਲੜਨ ਲਈ ਤਿਆਰ ਹਾਂ ਫਿਰ ਬੈਠਾ, ਮੈਂ ਪੰਜ ਸਾਲ ਹੋਰ ਲੜੂੰਗਾ, ਲੋੜ ਪਈ ਉਸ ਤੋਂ ਬਾਅਦ ਪੰਜ ਸਾਲ ਹੋਰ ਲੜੂੰਗਾ। I never give up like this.
ਇਹ ਚਰਚਾ ਚੱਲੀ ਸੀਗੀ, ਪ੍ਰਸ਼ਾਂਤ ਕਿਸ਼ੋਰ ਨਾਲ ਤੁਹਾਡੀ ਮੀਟਿੰਗ ਹੋਈ ਹੈ, ਕਦੇ ਹੋ ਸਕਦਾ ਹੈਗਾ ਆਮ ਆਦਮੀ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਜਾਓ?
ਗੱਲਾਂ ਬਾਤਾਂ ਸਭ ਚੱਲਦੀਆਂ ਰਹਿੰਦੀਆਂ ਪੋਲਿਟਿਕਸ ਵਿੱਚ, ਇਹ you cannot rule out anything today, but at the same time ਮੈਂ ਕਮਿਟਡ ਹਾਂ, ਮੈਂ ਖੜਾ ਰਹੂੰਗਾ, I will fight it out. ਤੇ ਜੇ ਬਿਲਕੁਲ ਹੀ ਹੁਣ ਦੇਖਿਆ ਕਿ ਕੋਈ ਇਹ ਕਿਸੇ ਹਾਲਾਤ ਬਦਲਣ ਦੇ ਵਿੱਚ ਕੋਈ ਕਰੈਕਟਿਵ ਮੈਜਰਸ ਨਹੀਂ ਹੋ ਰਹੇ, ਫਿਰ ਦੇਖਿਆ ਜਾ ਸਕਦਾ, not at this point of time at all.
Delhi ਵਾਲਿਆਂ ਖਿਲਾਫ ਬਗਾਵਤ ਵੀ ਹੋ ਸਕਦੀ ਹੈ, ਆਮ ਆਦਮੀ ਪਾਰਟੀ ਦਾ ਲੋਕਲਾਈਜੇਸ਼ਨ ਵੀ ਹੋ ਸਕਦਾ। ਆਮ ਆਦਮੀ ਪਾਰਟੀ ਖੁਦ ਮੁਖਤਿਆਰੀ ਮੰਗ ਰਹੀ ਆ, ਅਗਰ ਨਹੀਂ ਦਿੰਦੇ ਦਿੱਲੀ ਵਾਲੇ ਤਾਂ ਹੋ ਸਕਦਾ ਤੁਸੀਂ ਪਾਰਟੀ ਚਲਾਓ।
Let us wait and watch ਕਿ ਇਹ ਜਿਹੜਾ ਇੱਕ ਪੰਜਾਬ ਦੇ ਕੈਂਡੀਡੇਟਸਾਂ ਨੇ ਮਤਾ ਪਾਸ ਕੀਤਾ, ਇਹਦਾ ਦਿੱਲੀ ਵਾਲੇ ਕੀ ਵਿਊ ਲੈਂਦੇ ਨੇ, ਕਿਸ ਤਰ੍ਹਾਂ ਦਾ ਆਪਣਾ ਕਰੈਕਟਿਵ ਮੈਜਰਸ ਲੈ ਕੇ, ਹੋ ਸਕਦਾ ਉਹ ਸਾਰਿਆਂ ਨੂੰ ਆਟੋਨੋਮਸ ਬਾਡੀ ਬਣਾ ਕੇ ਆਪਣਾ ਕੰਟਰੋਲ ਆਫ ਕੋਰਸ ਰਹੂਗਾ ਉਹਨਾਂ ਦਾ, ਤੇ ਨਾਲ ਚਲਾਈ ਜਾਣ ਤੇ ਚੱਲ ਜਾਣਗੇ, ਸਾਰਾ ਕੁਝ ਕੰਮ ਹੋ ਜਾਊਗਾ।
ਦਿੱਲੀ ਵਾਲਿਆਂ ਦੇ ਨਾਲ ਕੋਈ ਗੱਲਬਾਤ ਹੋਈ ਹੈਗੀ?
ਮੈਂ ਜਦੋਂ ਪਿੱਛੇ ਆਪੋਜੀਸ਼ਨ ਦੀ ਲੀਡਰ ਦੀ ਇਲੈਕਸ਼ਨ ਸੀ ਉਦੋਂ ਮਿਲਿਆ।
ਨਹੀਂ, ਉਸ ਤੋਂ ਬਾਅਦ ਜਦੋਂ ਮਤਾ ਪਿਆ ਹੈਗਾ,
ਨਹੀਂ, ਮਤੇ ਤੋਂ ਬਾਅਦ ਨਹੀਂ, ਮੈਂ ਮੈਂ ਨਹੀਂ ਕੀਤੀ ਕਿਸੇ ਨਾਲ ਗੱਲ, ਕਿਉਂਕਿ ਮੈਂ ਇਹ ਸਮਝਦਾ, ਯਾਦਵਿੰਦਰ, ਇੱਕ ਗੱਲ ਚੰਗੀ ਤਰ੍ਹਾਂ ਸਮਝੋ, ਆਮ ਆਦਮੀ ਪਾਰਟੀ ਦਾ ਪੰਜਾਬ ਦਾ ਘੱਟ ਨੁਕਸਾਨ ਹੋਇਆ।
ਤੁਹਾਨੂੰ ਲੱਗਦਾ ਜੇ
ਅਸੀਂ ਤਾਂ ਫਿਰ ਕੋਈ ਜਿੱਤ ਗਏ, ਕੋਈ ਹਾਰ ਗਿਆ, ਫਿਰ ਲੜ ਲਾਂਗੇ। ਇਹ ਸਾਰੀ ਜਿਹੜੀ ਐਕਸਪੈਰੀਮੈਂਟ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਨੈਸ਼ਨਲ ਗਰੋਥ ਦਾ ਨੁਕਸਾਨ ਹੋਇਆ। ਫਰਜ਼ ਕਰੋ ਪੰਜਾਬ ਦਾ ਦਰਵਾਜ਼ਾ ਜੇ ਖੁੱਲ ਜਾਂਦਾ ਇੰਡੀਆ ਨੂੰ, ਗੁਜਰਾਤ 'ਚ ਵੀ ਆਮ ਆਦਮੀ ਜਾਣੀ ਸੀਗੀ, ਉੜੀਸਾ 'ਚ ਵੀ ਜਾਣੀ ਸੀਗੀ, ਹਰ ਸਟੇਟ 'ਚ ਇਹਦਾ ਅੱਗ ਵਾਂਗੂ ਗੱਲ ਫੈਲਣੀ ਸੀਗੀ।
ਹੁਣ ਨਹੀਂ ਜਾਣੀ?
ਘਟੂਗਾ ਆਫ ਕੋਰਸ, because Punjab ਦਾ ਜਿਹੜਾ ਹੈਗਾ ਨਤੀਜਾ, it has dampened the spirit nationally. ਔਰ ਅਰਵਿੰਦ ਕੇਜਰੀਵਾਲ ਇੱਕ ਪੋਟੈਂਸ਼ੀਅਲ ਪ੍ਰਾਈਮ ਮਿਨਿਸਟਰ ਪ੍ਰੋਜੈਕਟ ਹੋ ਰਿਹਾ ਸੀ ਇੰਡੀਆ 'ਚ, even that prospect has been damaged. Of course ਰਾਜਨੀਤੀ 'ਚ ਕੁਝ ਨਹੀਂ ਕਿਹਾ ਜਾ ਸਕਦਾ, ਬੰਦਾ ਦੁਬਾਰਾ ਰੀਬਿਲਡ ਹੋ ਕੇ ਉੱਠ ਜਾਂਦਾ, ਲੇਕਿਨ ਫॉर the time being ਇੱਕ ਝਟਕਾ ਇੱਕ ਸਾਨੂੰ, ਅਗਰ ਅਸੀਂ ਪੰਜਾਬ ਜਿੱਤ ਜਾਂਦੇ, ਜਸਟ ਇਮੇਜਿਨ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਦਾ ਉਭਾਰ ਹੋਣਾ ਸੀ।
ਤੁਹਾਨੂੰ ਇੱਕ ਗੱਲ ਲੱਗਦੀ ਹੈ ਖਹਿਰਾ ਸਾਹਿਬ, ਜਿੰਨਾ ਤੁਸੀਂ ਕਹਿਤਾ ਹੁਣ ਤੱਕ, ਜਿਹੜਾ ਕਹਿਣ ਦੀ ਤੁਸੀਂ ਕਹਿੰਦੇ ਜ਼ਰੂਰਤ ਸੀ, ਜਲੰਧਰ ਦੀ ਮੀਟਿੰਗ ਤੁਸੀਂ ਕਿਹਾ ਕਿ ਇੱਕ ਮਤਾ ਜਿਹੜਾ ਪਾਇਆ ਗਿਆ ਬਕਾਇਦਾ ਤੌਰ ਜਿਹਨੂੰ ਸਭ ਨੇ ਸਹਿਮਤੀ ਦਿੱਤੀ ਕਿ ਦਿੱਲੀ ਵਾਲੇ ਨਹੀਂ ਆਉਣੇ ਚਾਹੀਦੇ, ਤੁਹਾਨੂੰ ਲੱਗਦਾਗਾ ਕਿ ਦਿੱਲੀ ਵਾਲੇ ਤੁਹਾਨੂੰ ਬਖਸ਼ਣਗੇ?
ਨਹੀਂ, ਹੁਣ ਆਪਣੀ ਆਪਾਂ ਗੱਲ ਵੀ ਨਹੀਂ ਕਹਿ ਸਕਦੇ ਯਾਰ, ਮਤਲਬ ਅਸੀਂ ਗੱਲ ਆਪਣੀ ਜੋ ਔਰ ਔਰ ਜੋ ਮੈਂ ਗੱਲਾਂ ਕਹਿ ਰਿਹਾ ਨਾ, ਇਹ ਇਹ ਲੋਕਾਂ ਦੇ ਜਜ਼ਬਾਤ ਨੇ।
ਮੈਨੂੰ ਮੈਂ ਦੱਸੋ ਤੁਸੀਂ, ਜਦੋਂ
Don't think Sukhpal Khaira is saying all this. ਜੋ ਸਾਡਾ ਰੈਂਕ ਐਂਡ ਫਾਈਲ ਕੇਡਰ ਮਹਿਸੂਸ ਕਰ ਰਿਹਾ, ਮੈਂ ਤਾਂ ਉਹ ਕਹਿ ਰਿਹਾ ਹਾਂ ਸਾਰਾ ਕੁਝ
ਤੁਹਾਨੂੰ ਲੱਗਦਾ ਨਹੀਂ ਜਦੋਂ ਤੁਸੀਂ ਕਹਿੰਦੇ ਹੋਗੇ ਕਿ ਉਹ ਸਪੇਸ ਨਹੀਂ ਹੈਗਾਗਾ ਪਾਰਟੀ 'ਚ, ਜੇ ਪਹਿਲਾਂ ਜੇ ਸਪੇਸ ਹੁੰਦਾ ਤੇ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤੁਸੀਂ ਇਹ ਗੱਲਾਂ ਕਹਿੰਦੇ ਰਹੇ ਹੋ, ਪਹਿਲਾਂ ਨਹੀਂ ਮੰਨੀਆਂ ਗਈਆਂ, ਤੁਸੀਂ ਕਹਿੰਦੇ ਹੋ ਕਿ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਹੁਣ ਕਹਿ ਰਹੇ ਹੋ ਪਹਿਲਾਂ ਵੀ ਕਹਿੰਦੇ ਰਹੇ, ਪਾਰਟੀ ਦੇ ਫਰੰਟ ਤੇ ਕਹਿੰਦੇ ਰਹੇ, ਮੀਡੀਆ 'ਚ ਨਹੀਂ ਕਹਿੰਦੇ ਰਹੇ।
ਕਾਫੀ ਹੱਦ ਤੱਕ।
ਤੁਹਾਨੂੰ ਲੱਗਦਾ ਨਹੀਂ ਜਦੋਂ ਹੁਣ ਕਹਿ ਰਹੇ ਹੋਗੇ, ਜੇ ਕੱਲ੍ਹ ਨੂੰ ਫਿਰ ਲੋਕ ਸਭਾ ਦੇ ਟਾਈਮ ਪਾਰਟੀ ਮਜ਼ਬੂਤ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਸਾਈਡਲਾਈਨ ਜਿਵੇਂ ਕੈਪਟਨ ਨੇ ਕੀਤਾ ਸੀ, ਬਾਜਵਾ ਨੇ ਕੀਤਾ ਸੀ, ਤੁਹਾਨੂੰ ਪਾਰਟੀ ਵੀ ਕਰੂਗੀ?
ਫਿਰ ਜੋ ਜੇ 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 ਮੇਰੀ ਕਿਸਮਤ ਵਿੱਚ ਸੱਚ ਬੋਲਣ ਤੋਂ ਬਾਅਦ ਸਾਈਡਲਾਈਨ ਹੋਣਾ, ਤਾਂ ਆਈ ਐਕਸੈਪਟ it. ਫਿਰ ਇਹਦੇ 'ਚ ਕੀ ਗੱਲ ਹੈਗੀ? ਮੈਂ ਅੱਗੇ ਵੀ ਇੰਨੀਆਂ ਇਲੈਕਸ਼ਨਾਂ ਹਾਰਿਆ ਵਾਂ, ਤਾਂ ਮੈਂ ਪਰ ਆਪਣੀ ਜਦੋਜਹਿਦ ਤਾਂ ਨਹੀਂ ਕਦੀ ਛੱਡੀ। ਗੁਰੂ ਸਾਹਿਬ ਪਰਮਾਤਮਾ ਕੁਦਰਤ ਬਹੁਤ ਬੇਅੰਤ ਹੈ।
ਸਭ ਕੁਝ ਉਹ ਨਹੀਂ ਹੁੰਦਾ ਜੋ ਤੁਸੀਂ ਚਾਹੁੰਦੇ ਹੁੰਦੇ ਆ, ਬਹੁਤ ਕੁਝ ਕੁਦਰਤ ਵੀ ਬੈਠੀ ਇੱਥੇ।
ਬੀਬੀ ਜਗੀਰ ਕੌਰ ਬਾਰੇ ਕੀ ਲੱਗਦਾ, ਕਿਉਂਕਿ ਇਲੈਕਸ਼ਨ ਤੁਸੀਂ ਜਿੱਤੇ, ਮੈਂ ਉਹਨਾਂ ਨੂੰ ਸਵਾਲ ਕੀਤਾ, ਉਹ ਕਹਿੰਦੇ ਜੀ ਬੜਾ ਕੁਛ ਉੱਤੇ ਖੇਡ ਹੋ ਗਿਆ ਸਾਡੇ ਨਾਲ, ਬੜੀ ਵੱਡੀ ਖੇਡ ਹੋ ਗਈ, ਜਿੱਤ ਰਹੇ ਸੀ ਅਸੀਂ ਤਾਂ। ਕੀ ਲੱਗਦਾਗਾ ਹੁਣ ਬੀਬੀ ਜਗੀਰ ਕੌਰ ਤੇ ਉਹਨਾਂ ਦੇ ਜਿਹੜੇ ਜਵਾਈ ਨੇ, ਉਹਨਾਂ ਦਾ ਫਿਊਚਰ ਹੈ ਕੋਈ ਭੁਲੱਥ ਦੇ ਅੰਦਰ ਅਕਾਲੀ ਦਲ ਦੀ ਰਾਜਨੀਤੀ?
ਨਹੀਂ, ਇਹ ਤਾਂ ਚਲੋ ਫਿਊਚਰ ਤਾਂ ਸਾਰੀ ਦੁਨੀਆ ਦਾ ਰਹਿੰਦਾ, ਲੇਕਿਨ ਬੀਬੀ ਬੀਬੀ is history ਨਾਓ। ਉਹਨੂੰ ਆਪਾਂ ਨੂੰ ਹੁਣ ਥੋੜਾ ਪਿੱਛੇ ਛੱਡ ਦੇਣਾ ਚਾਹੀਦਾ, ਕਿਉਂਕਿ ਜਿਹੜੀ ਉਹਨਾਂ ਨੂੰ ਸਜ਼ਾ ਹੋਈ ਨਾ, ਪਹਿਲਾਂ ਉਹਨਾਂ ਨੂੰ ਸਾਢੇ ਚਾਰ ਸਾਲ ਸਜ਼ਾ ਕੱਟਣੀ ਪਊਗੀ ਤੇ ਉਸ ਤੋਂ ਬਾਅਦ ਛੇ ਸਾਲ ਇਲੈਕਸ਼ਨ, ਛੇ ਸਾਲ ਇਲੈਕਸ਼ਨ ਫੇਰ ਨਹੀਂ ਲੜ ਸਕਦੇ। ਹਲੇ ਦੋ ਇਲੈਕਸ਼ਨਾਂ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਸਤਾਈ ਇੰਤਜ਼ਾਰ ਕਰਨਾ। She should have patience before saying anything. ਔਰ ਇੱਕ ਗੱਲ ਮੈਨੂੰ ਹੋਰ ਬੜਾ ਦੁੱਖ ਨਾਲ ਕਹਿਣਾ ਪੈਂਦਾ, ਜਦੋਂ ਪਿਛਲੀ ਵਾਰੀ ਜਿੱਤਿਆ ਸੀ ਦੋ ਹਜ਼ਾਰ ਸੱਤ ਚ, ਤਾਂ ਬੀਬੀ ਦਾ ਬਿਆਨ ਆਇਆ ਸੀਗਾ ਕਿ ਖਹਿਰੇ ਦੇ ਪੈਰ ਥੱਲੇ ਬਟੇਰਾ ਆ ਗਿਆ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਕਿਹੜਾ ਬਟੇਰਾ ਆਇਆ, ਦੱਸੋ। ਉਹ ਜਿੱਤੇ ਤਾਂ ਲੀਡਰ, ਅਸੀਂ ਜਿੱਤੀਏ ਤਾਂ ਬਟੇਰਾ। ਹੁਣ ਇਹ ਦੱਸ ਦੇਣ ਕਿ ਕਿਹੜਾ ਬਟੇਰਾ ਉਹਨਾਂ ਦੇ ਪੈਰ ਥੱਲੇ ਆਇਆ।
ਪਰ ਬੀਬੀ ਨੇ ਇੱਕ ਬੜੀ ਇੰਟਰਸਟਿੰਗ ਗੱਲ ਕਹੀ, ਉਹ ਕਹਿੰਦੇ ਵੀ ਖਹਿਰਾ ਜਿਹੜੀ ਪਾਰਟੀ ਚਲਾ ਜਾਵੇ ਉਹ ਜਿੱਤਦੀ ਨਹੀਂ ਹੈਗੀ। ਜਦੋਂ ਖਹਿਰਾ ਕਾਂਗਰਸ ਨਾਲ ਸੀ ਉਦੋਂ ਕਾਂਗਰਸ ਨਹੀਂ ਜਿੱਤੀ, ਹੁਣ ਖਹਿਰਾ ਆਮ ਆਦਮੀ ਚ ਆ ਕੇ ਹੁਣ ਆਮ ਆਦਮੀ ਨਹੀਂ ਜਿੱਤੀ।
ਇਹ ਇਹ ਵੀ ਉਹਨਾਂ ਦਾ ਇਹ ਵੀ ਉਹਨਾਂ ਦਾ ਵਹਿਮ ਕੱਢਦਾ, ਇਹ ਵੀ ਉਹਨਾਂ ਦਾ ਵਹਿਮ ਕੱਢ ਦਿਆਂਗੇ। ਥੋੜਾ ਹੌਸਲਾ ਰੱਖਣ ਜ਼ਰਾ।
ਚਲੋ ਧੰਨਵਾਦ ਖਹਿਰਾ ਸਾਹਿਬ ਤੁਹਾਡਾ ਬਹੁਤ ਬਹੁਤ।
Thank you so much.
ਇਹ ਸਨ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਜੋ ਗੱਲਾਂ ਪਹਿਲਾਂ ਵੀ ਕਹਿ ਰਹੇ ਸੀ ਕਿ ਦਿੱਲੀ ਦੀ ਲੀਡਰਸ਼ਿਪ ਦੀ ਜਿਹੜੀ ਇੰਟਰਵੈਂਸ਼ਨ ਆ, ਅਗਰ ਉਹ ਘੱਟ ਹੁੰਦੀ ਪੰਜਾਬ 'ਚ, ਜੇ ਹੁਣ ਵੀ ਘੱਟ ਰਹੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਪੈਰ ਲੱਗ ਸਕਦੇ ਆ। ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਹੋਰ ਵੀ ਨੁਕਸਾਨ ਹੋ ਸਕਦਾ। ਉਹਨਾਂ ਦਾ ਕਹਿਣਾ ਕਿ ਅਸੀਂ ਮਿਲ ਜੁਲ ਕੇ ਇੱਕ ਵਿਰੋਧੀ ਧਿਰ ਦੇ ਤੌਰ ਦੇ ਉੱਤੇ ਕੰਮ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਅੰਦਰ ਆਮ ਆਦਮੀ ਪਾਰਟੀ ਦੇ ਭਵਿੱਖ ਨੂੰ ਪੰਜਾਬ 'ਚ ਚੰਗਾ ਬਣਾਵਾਂਗੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਚੰਡੀਗੜ੍ਹ।